ਸਤਿ ਸ੍ਰੀ ਅਕਾਲ ਪੰਜਾਬੀਓ, ਰਾਜਾ ਬੱਲ ਵਲੋਗਸ ਤੇ ਤੁਹਾਡਾ ਸਵਾਗਤ ਹੈ ਜੀ। ਹੋਪ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਰਾ ਮੇਰੇ, ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਭਰਾ ਮੇਰੇ ਸ਼ੇਅਰ ਕਰਿਆ ਕਰੋ। ਤੇ ਆਓ ਵਲੋਗ ਦੇ ਨਾਲ ਬਣੇ ਰਹੋ। ਆਪਾਂ ਚੱਲੇ ਆਂ ਜੀ ਬਿਆਸ ਨੂੰ ਕੰਮ ਹੀ, ਨਾਲ ਫਾਦਰ ਸਾਹਿਬ ਵੀ ਨਾਲ ਹੀ ਆ ਤੇ ਵੀਰ ਆਪਣਾ ਘੁੰਗਰੀ ਵੀ ਕੰਮਾਂ ਕਾਰਾਂ ਤੋਂ ਵਿਹਲਾ ਹੋ ਗਿਆ ਵਾ ਤੇ ਅੱਜ ਨਾਲ ਹੀ ਆਪਣੇ। ਆਓ ਸਾਰੀ ਦਿਹਾੜੀ 'ਚ ਕੀ ਕਰਦੇ ਆ ਵਿਖਾਉਂਦੇ ਆ ਤੁਹਾਨੂੰ, ਵਲੋਗ ਦੇ ਨਾਲ ਬਣੇ ਰਹੋ। ਹੋਰ ਘੁੰਗਰੀ, ਠੀਕ ਠਾਕ ਜੇ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਹੋਰ ਬਾਬਾ ਜੀ, ਚੜ੍ਹਦੀ ਕਲਾ ਜੇ? ਹੈਂ?
ਠੀਕ ਠਾਕ, ਵਧੀਆ।
ਚਲੋ ਠੀਕ ਆ, ਵਲੋਗ ਨਾਲ ਬਣੇ ਰਹੋ, ਮਿਲਦੇ ਆ ਜੀ। ਹਾਂਜੀ, ਬੈਂਕ ਵਿੱਚ ਆਏ, ਪੰਜਾਬ ਨੈਸ਼ਨਲ ਬੈਂਕ ਵਿੱਚ, ਤੇ ਆਪਣੇ ਹੀ ਬੰਦੇ ਬੈਠੇ ਗਾੜੀ ਸਾਰੇ। ਆਵੇ ਬਜ਼ੁਰਗ ਵੀ ਸਾਰੇ ਆਪਣੇ ਆ, ਬੀਬੀਆਂ ਵੀ ਸਾਰੀਆਂ ਆਪਣੇ ਪਿੰਡ ਦੀਆਂ ਬੈਠੇ ਆ। ਪੱਪੂ, ਕਰੋ ਗੱਲ, ਹਿੱਸਾ ਪਾਈਏ ਬੈਂਕ 'ਚ। ਸਾਰੇ ਆਪਣੇ ਬੰਦੇ ਲੱਗੇ ਆ ਵੇ। ਕੁਰਸੀ ਤੇ ਅੰਬੇ, ਮੈਨੇਜਰ ਦੀ ਕੁਰਸੀ ਤੇ ਚਲੋ। ਉਹ ਵੇਖੋ ਖਾਲੀ ਆ। ਲੱਖ ਲੱਖ ਦੇ ਚੈੱਕ ਭਰ ਕੇ ਤੇ ਲੱਗ ਗਏ ਆ ਲਾਈਨ 'ਚ, ਕਰਨ ਲੱਗੇ ਆ ਫਿਰ ਕੈਰੀ ਆਊਟ ਤੇ ਚੱਲਦੇ ਆ ਪਿੰਡ ਨੂੰ। ਬਾਊਂਸਰ ਵੀ ਲਿਆਂਦੇ ਆ ਨਾਲ, ਉਹ ਵੇਖੋ, ਕਿਉਂਕਿ ਮਾਇਆ ਜ਼ਿਆਦੀ ਆ ਕੋਲ, ਹੈਨਾ ਬਾਪੂ? ਆਪਾਂ ਆ ਗਏ ਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਵਾਹਿਗੁਰੂ ਜੀ ਪਾਠ ਚੱਲਦਾ ਪਿਆ ਵਾ ਲਗਾਤਾਰ ਹੀ, ਵਾਹਿਗੁਰੂ ਜੀ ਲੜੀਵਾਰ ਹੀ ਪਾਠ ਚੱਲਦੇ ਆ। ਤੇ ਇੱਧਰ ਵਾਹਿਗੁਰੂ ਜੀ ਸਾਡੇ ਗ੍ਰੰਥੀ ਸਿੰਘ ਬਾਬਾ ਗੁਰਦੀਪ ਜੀ ਤੇ ਨਾਲ ਸਾਡੀਆਂ ਬੀਬੀਆਂ ਰੁਮਾਲੇ ਸਾਂਭ ਰਹੇ ਨੇ ਤੇ ਉਸ ਅਲਮਾਰੀ ਦੇ ਵਿੱਚ ਸਭ ਰੁਮਾਲੇ, ਚਾਦਰਾਂ ਪਈਆਂ ਹੁੰਦੀਆਂ ਤੇ ਉਹਨਾਂ ਦੀ ਸਫਾਈ ਚੱਲ ਰਹੀ ਆ। ਹਾਂਜੀ ਵਾਹਿਗੁਰੂ ਜੀ, ਵਲੋਗ ਨਾਲ ਜੁੜੇ ਰਹੋ, ਜੋ ਕਰਾਂਗੇ ਸਾਰੀ ਦਿਹਾੜੀ ਵਿਖਾਵਾਂਗੇ। ਕੰਮ ਕਾਰ ਕੋਈ ਹੈ ਨਹੀਂ ਤੇ ਸਾਰੇ ਭਰਾ ਬੈਠੇ ਹੀ ਵਿਹਲੇ। ਆ ਗਏ ਲਾਈਟ ਬਾਈਟ, ਵੇਖੋ ਲੰਮੇ ਪਏ, ਪੂਰਾ ਨਜ਼ਾਰਾ ਲੈਣ ਡੇ ਆ। ਬਰਗਰ ਕਰਾ ਲਏ ਹੁਣ, ਚੀਜ਼ ਬਰਗਰ ਜਿਹੜਾ 150 150 ਦਾ ਇੱਕ ਵਾ ਨਾ, ਉਹ ਕਰਾਏ ਇਹਨਾਂ ਨੇ ਹੁਣ। ਤੇ ਅੰਦਰ ਬਰਗਰ ਹੋਣ ਡਿਆ ਤਿਆਰ, ਵੇਖੋ ਜੀ, ਉਹ ਕੰਮ ਚੱਲਦਾ ਪਿਆ ਵੇਖੋ। ਪੀਜ਼ਾ ਵੀ ਤਿਆਰ ਪਿਆ ਇਹਨਾਂ ਵਾਲਾ, ਉਹ ਵੀ ਆਉਣ ਲੱਗਾ ਜੀ ਪੀਜ਼ਾ ਵੀ। ਫੇਰ ਖਾ ਕੇ ਤੇ ਫੇਰ ਚੱਲੇ ਹਨ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਆਪਾਂ ਚੱਲੇ ਆਂ ਜੀ ਬਾਬਾ ਬਕਾਲਾ ਸਾਹਿਬ। ਨਾਲ ਮੇਰੇ ਘੁੰਗਰੀ ਵੀਰ ਆ, ਕਰਨ ਵੀਰ ਆ ਤੇ ਪਿੱਛੇ ਬੱਲੀ ਆਪਣਾ ਛੋਟਾ ਵੀਰ ਬੈਠਾ ਆ। ਬਾਬਾ ਬੱਠਾ ਸਾਹਿਬ ਜਿਹੜੇ ਵੀ ਸੁੱਖਣਾ ਸੁੱਖਦੇ ਆ ਕੋਈ ਵੀ, ਉਹ ਲੂਣ ਬੋਕਰ ਚੜਾਉਂਦੇ ਆ ਤੇ ਉਹ ਲੂਣ ਜਾਂਦਾ ਵੇਸਟ ਦੇ ਵਿੱਚ। ਆਪਾਂ ਚੱਲੇ ਆ ਜੀ ਬਾਬਾ ਬਾਲਾ ਸਿੰਘ ਜੀ ਦੀਆਂ ਗਊਆਂ ਨੂੰ ਪਾਉਣ ਲੂਣ। ਆਓ ਚੱਲਦੇ ਆ, ਵਲੋਗ ਦੇ ਨਾਲ ਜੁੜੇ ਰਹੋ।
ਜੀ ਪਹੁੰਚ ਚੁੱਕੇ ਆਂ ਜੀ ਬਾਬਾ ਬਕਾਲਾ ਸਾਹਿਬ ਗਾਈਆਂ ਦੇ ਵਾੜੇ ਦੇ ਵਿੱਚ। ਇੱਧਰ ਚੰਡਾ ਸਾਹਿਬ ਚੱਲਦਾ ਪਿਆ ਜੀ, ਵੇਖੋ ਜੀ। ਵਾਹਿਗੁਰੂ ਮਾਲਕਾ ਮੇਹਰਾਂ। ਇੱਧਰ ਵੇਖੋ ਜੀ, ਛੋਟੇ ਛੋਟੇ ਨਿਹੰਗ ਸਿੰਘ, ਵਾਹਿਗੁਰੂ ਜੀ ਬਹੁਤ ਹੀ ਸੇਵਾ ਕਰਦੇ ਨੇ। ਆਹ ਵੇਖੋ ਜੀ, ਇੱਧਰ ਘੁੰਗਰੀ ਹੋਣਾਂ ਨੇ ਦੇਗਾਂ ਛਕ ਲਈਆਂ ਵਾ। ਅਸੀਂ ਸ਼ਰਦਾਈਆਂ ਵਾਲੇ ਤੇ ਘੁੰਗਰੀ ਹੋਣਾਂ ਦੇਗਾਂ ਛਕ ਲਈਆਂ ਵਾ ਇੱਧਰ। ਆਹ ਵੇਖੋ ਜੀ, ਗਾਈਆਂ ਮਾਈਆਂ ਛਕਦੇ ਪਏ ਨੇ ਆਪਣਾ ਚਾਰਾ। ਆਹ ਵੇਖੋ ਜੀ, ਨਿੱਕਾ ਜਿਹਾ ਵੱਛਾ ਕਿੱਡਾ ਸੋਹਣਾ ਜੇ। ਓ ਬੱਲੇ, ਓ ਬੱਲੇ, ਓ ਬੱਲੇ, ਬੱਲੇ, ਬੱਲੇ। ਆਹ ਵੇਖੋ ਜੀ, ਜ਼ਿਆਦਾ ਹੀ ਸੋਹਣੇ ਆ ਜੀ। ਆਹ ਵੇਖੋ ਜੀ, ਆਹ ਵੇਖੋ ਜੀ, ਵੱਛਾ ਆਪਣੀ ਮਾਂ ਦਾ ਦੁੱਧ ਪੀਂਦਾ ਆ। ਇੱਧਰ ਵੀਰ ਭਰਾ ਸਾਰੇ ਸੇਵਾ ਕਰਦੇ ਪਏ ਨੇ। ਵੀਰ ਜੀ, ਕਿਹੜੇ ਪਿੰਡ ਤੋਂ ਆਏ ਜੇ? ਬਾਬਾ ਬਕਾਲਾ ਸਾਹਿਬ ਤੋਂ। ਚੜ੍ਹਦੀਆਂ ਕਲਾਂ ਜੇ? ਠੀਕ ਆ ਵੀਰ ਜੀ। ਵੀਰ ਚੜ੍ਹਦੀਆਂ ਕਲਾਂ ਜੇ? ਚੜ੍ਹਦੇ ਕਲੇ ਚਾਹੀਦੇ ਵਾਹਿਗੁਰੂ ਜੀ, ਵਾਹਿਗੁਰੂ ਚੜ੍ਹਦੇ ਕਲੇ ਚਾਹੀਦੇ। ਰੂਹ ਹੀ ਖੁਸ਼ ਹੁੰਦੀ ਹੈ ਜੀ ਇੱਥੇ ਬਾਬਾ ਪਾਲਾ ਸਿੰਘ ਜੀ ਦੇ ਗਾਈਆਂ ਦੇ ਵਾੜੇ 'ਚ ਆ ਕੇ। ਸਭ ਗਾਈਆਂ ਚਾਰਾ ਛਕਦੀਆਂ ਪਈਆਂ ਵਾ। ਆਹ ਵੇਖੋ ਜੀ, ਅੱਗੇ ਇੱਕ ਗਾਂ ਮੈਨੂੰ ਮਾਰਨ ਪੈ ਗਈ, ਮੈਂ ਭੱਜਿਆ ਗਾੜੀ ਗਾੜੀ, ਫੇਰ ਮੈਂ ਦੋਹਰੇ ਵਲੋਗ ਸ਼ੁਰੂ ਕੀਤਾ ਹੁਣ। ਸਿੰਗ ਵੀ ਬੜੇ ਤਿੱਖੇ ਸੀ ਉਹਦੇ, ਇਹਨੇ ਮਾਰਿਆ ਮੈਨੂੰ ਅੱਗੇ ਇਹਨੇ, ਇਹ ਨਾ ਆ ਜੇ ਹੁਣ। ਇੱਧਰ ਵੀਰ ਸਾਡੇ ਪਤਾ ਨਹੀਂ ਕਿਹੜੇ ਪਿੰਡ ਤੋਂ ਆਏ ਜੇ, ਵੀ ਸੇਵਾ ਕਰਦੇ ਪਏ ਨੇ, ਪੱਠੇ ਲੈ ਕੇ ਆਏ ਨੇ ਗਾਈਆਂ ਵਾਸਤੇ। ਬਹੁਤ ਸੇਵਾ ਕਰਦੇ ਸਾਰੇ ਵੀਰ ਭਰਾ। ਵਾੜੇ ਚੋਂ ਆਪਾਂ ਆ ਗਏ ਆਂ ਜੀ ਬਾਹਰ, ਸ਼ਰਦਾਈਆਂ ਛਕ ਕੇ, ਤੇ ਪਰਲੇ ਬੰਨੇ ਹੁਣ ਜਾ ਕੇ ਆਪਾਂ ਲੂਣ ਨੂੰ ਲਾਵਾਂਗੇ। ਲੂਣ ਬਾਬੇ ਨੇ ਇੱਥੇ ਨਹੀਂ ਕਿਹਾ ਵੀ ਲਾ ਦੋ? ਉਹ ਦੱਸਦੇ ਨਹੀਂ ਆ। ਲੂਣ ਬਾਬੇ ਨੇ ਇੱਥੇ ਕਿਹਾ ਸੀ ਲਾ ਦੋ, ਤੇ ਪਰ ਸਾਡੇ ਨਾਲ ਜਿੱਦਣ ਦੇ ਮੈਂ ਆ ਨਹੀਂ ਨਾ, ਮੇਰੇ ਵਲੋਗ ਬੜੇ ਵਧੀਆ ਬਣਦੇ, ਹੁਣ ਮੇਰੇ ਵਲੋਗਾਂ 'ਚ ਥੋੜੇ ਹਾਸੇ ਵੀ ਪਿਆ ਕਰਨਗੇ। ਇਹਨੇ ਹੁਣ ਵਲੋਗ 'ਚ ਆ ਗਿਆ, ਬਾਬੇ ਨੇ ਕੁੱਖ ਹੋਰ ਕਿਹਾ, ਇਹ ਕਿਸੇ ਹੋਰ ਪਾਸੇ ਲਈ ਜਾਂਦਾ। ਜੀ ਪਹੁੰਚ ਗਏ ਆਂ ਜੀ ਇੱਧਰ ਵੱਡੇ ਵਾੜੇ ਦੇ ਵਿੱਚ। ਇੱਧਰ ਵੀ ਸਾਰੀਆਂ ਗਾਈਆਂ ਇੱਦਾਂ ਹੀ ਖੁੱਲੀਆਂ ਰਹਿੰਦੀਆਂ। ਵੇਖੋ ਜੀ, ਗਾਈਆਂ ਮਾਈਆਂ ਛਕਦੀਆਂ ਪਈਆਂ ਨੇ ਆਪਣਾ ਚਾਰਾ। ਤੇ ਇੱਧਰ ਲੈ ਕੇ ਆਏ ਆ ਲੂਣ। ਇਹ ਤੁਹਾਨੂੰ ਅੱਗੇ ਦੱਸਿਆ ਵੀ ਸਾਡੇ ਪਿੰਡ ਵਾਲੇ ਗੁਰਦੁਆਰੇ ਵਿੱਚ ਜੇ ਕਿਤੇ ਸੁੱਖਣਾਂ ਹੁੰਦੀਆਂ ਨਾ, ਉਹ ਲੂਣ ਬੋਕਰ ਚੜ੍ਹਾ ਦਿੰਦੇ ਆ। ਤੇ ਝਾੜੂ ਆ ਨਾ ਜਿਹੜੇ, ਉਹ ਤੇ ਆਪਣੇ ਕੰਮ ਆ ਜਾਂਦੀਆਂ ਬੋਕਰਾਂ, ਤੇ ਆਹ ਜਿਹੜਾ ਲੂਣ ਉਦਾਂ ਹੀ ਪਿਆ ਰਹਿੰਦਾ ਤੇ ਅਸੀਂ ਫਿਰ ਮਹੀਨੇ ਕੁ ਪਿੱਛੋਂ ਟਰੈਕਟਰ ਟਰਾਲੀ ਤੇ ਲੈ ਕੇ ਤੇ ਛੱਡ ਹੀ ਆਉਂਦੇ ਨੇ। ਖਾਂਦੀਆਂ ਉਦਾਂ ਕੱਲਾ ਪਾ ਓਏ।
ਦੇਖੋ ਜੀ।
ਚੋਕਰ ਆ ਪੂਰਾ ਚੋਕਰ ਦਾ।
ਚੀਮੇ ਵਾਲੇ ਨੇ ਜੀ ਗਾਣੇ ਦੇ ਵਿੱਚ ਸੱਚ ਹੀ ਲਿਖਿਆ ਵੀ 21ਵੀਂ ਸਦੀ 'ਚ ਸੇਵਾ ਕਿਸੇ ਕੋਲ ਨਹੀਂ ਹੋਈ, ਕਿਸੇ ਕੋਲ ਨਹੀਂ ਹੋਈ ਬਾਬੇ ਪਾਲੇ ਵਰਗੀ। ਵੇਖ ਜੀ ਇੰਨੀਆਂ ਗਾਈਆਂ। ਆ ਜੀ 21ਵੀਂ ਸਦੀ ਦੇ ਬਾਬਾ ਜੀ ਦੀ ਸੇਵਾ ਵਾ, ਗਾਈਆਂ ਵਾਲੇ ਬਾਬਾ ਜੀ ਦੀ। ਬਾਬਾ ਜੀ, ਤੁਹਾਨੂੰ ਨਿੱਕੀ ਜਿਹੀ ਕਥਾ ਬਾਚਕ ਸੁਣਾਉਣ ਜਾ ਰਿਹਾ ਵਾਂ। ਰੱਬੀ ਰੂਹ। ਇੱਕ ਵਾਰੀ ਨਾ ਸਾਡੇ ਪਿੰਡ ਬਾਬਾ ਜੀ ਗਾਈਆਂ ਆਈਆਂ ਤੇ ਮੇਰੇ ਫਾਦਰ ਸਾਹਿਬ ਦੱਸਦੇ ਹੁੰਦੇ ਵੀ ਉਹ ਕਿਤੇ ਸਵੇਰੇ ਸਵੇਰੇ ਮੀਂਹ ਪੈਣ ਡਿਆ ਸੀ ਤੇ ਫਾਦਰ ਸਾਹਿਬ ਕਹਿੰਦੇ, ਇੱਥੇ ਬਾਬਾ ਪਾਲਾ ਸਿੰਘ ਜੀ ਹੁੰਦੇ ਸੀ ਉਦੋਂ ਦੇ, ਉਹ ਕਹਿੰਦੇ ਵੀ ਆ ਜਾਓ ਬਾਬਾ ਜੀ, ਘਰ ਚਲ ਜਾਂਦੇ ਆ, ਇੱਥੇ ਮੀਂਹ ਬੜਾ ਪੈਣ ਡਿਆ, ਤੁਸੀਂ ਮੀਂਹ 'ਚ ਭਿੱਜਣਗੇ। ਬਾਬਾ ਪਾਲਾ ਸਿੰਘ ਨੇ ਜਵਾਬ ਦਿੱਤਾ ਵੀ ਮੇਰਾ ਇੰਨਾ ਪਰਿਵਾਰ ਵਾ, ਤੂੰ ਕਿੱਥੇ ਸਾਂਭ ਲੇਂਗਾ? ਤੇ ਬਾਬਾ ਜੀ ਵੇਖੋ ਵੀ ਕਿੰਨਾ ਕੁ ਪਿਆਰ ਕਰਦੇ ਹੋਣਗੇ ਉਹ ਗਾਈਆਂ ਨੂੰ, ਕਿ ਨਹੀਂ ਘੁੰਗਰੀ?
ਸਹੀ ਗੱਲ। 7 ਵਜੇ ਨਾ।
ਛੋਟੀ ਕਥਾ ਵਾ ਜੀ ਤੁਹਾਨੂੰ ਦੱਸੀ ਐ। ਤੇ ਇੱਕ ਵਾਰੀ ਛੋਟੇ ਹੁੰਦੇ ਸੀ ਬਾਬਿਆਂ ਨੂੰ ਮੱਥਾ ਟੇਕਣ ਗਏ ਵਾਂ, 10-10 ਰੁਪਈਆਂ ਦਾ ਮੁੰਡੇ ਮੰਡੇ ਨਿੱਕੇ ਤੇ ਬਾਬਿਆਂ ਨੇ ਪੈਸੇ ਨਹੀਂ ਲਏ। ਬਾਬੇ ਕਹਿੰਦੇ ਤੁਹਾਡੇ ਕੋਲ ਥੋੜ੍ਹੀ ਲੈਣੇ, ਤੁਸੀਂ ਤੇ ਬੱਚੇ ਆ।
ਸਗੋਂ ਆਪਾਂ ਨੂੰ ਦਿੱਤੇ ਹੋਏ।
ਤੇ ਅੱਜ ਕੱਲ੍ਹ ਬਾਬੇ ਕੀ ਕਰਦੇ ਆ, ਪੈਸੇ ਖੋਹ ਲੈਂਦੇ ਆ। ਤੇ ਰੱਬੀ ਰੂਹਾਂ ਇੱਕ ਵਾਰੀ ਹੁੰਦੀਆਂ ਦੁਨੀਆ ਤੇ।
ਬਾਬੇ ਭਰਤ ਨੇ ਮੈਨੂੰ ਇਨਾਮ
ਵਾਹਿਗੁਰੂ ਮਿਹਰਾਂ ਕਰੇ ਵਾਹਿਗੁਰੂ।
ਕੱਲ੍ਹ ਜਾਣ ਲੱਗਿਆਂ ਬਾਬੇ।
ਆ ਸਾਡੇ ਵੀਰ ਘੁੰਗਰੀ ਨੂੰ ਅਸੀਂ ਕਹਿੰਦੇ ਆ ਵੀ ਬਾਹਰ ਅੰਦਰ ਚੱਲ ਜਾ, ਪਰ ਵੀਰ ਨੂੰ ਨਾ ਬਾਬਿਆਂ ਨੇ ਉਹ ਦਿੱਤਾ ਵਾ ਆਸ਼ੀਰਵਾਦ, ਜੋ ਬਚਨ ਕਹਿ ਤਾ। ਬਾਬੇ ਕਹਿੰਦੇ ਆ ਵੀ ਤੂੰ ਬਾਹਰ ਨਹੀਂ ਜਾਵੇਂਗਾ, ਤੂੰ ਇੱਥੇ ਪੁਲਿਸ 'ਚ ਭਰਤੀ ਹੋਵੇਂਗਾ। ਤੇ ਇਹਨੂੰ ਬਾਬਾ ਜੀ ਤੇ ਪੂਰਾ ਵਿਸ਼ਵਾਸ ਆ ਵੀ ਆਂਹਦਾ ਵੀ ਮੈਂ ਭਰਤੀ ਹੋਊਂਗਾ। ਇਹ ਵੀ ਆਪਣੇ ਕੋਲ ਹੈਗਾ ਆ ਜੀ, ਕੱਲ੍ਹ ਨੂੰ ਕਰਿਸ਼ਮਾ ਕੋਈ ਹੋਊਗਾ ਤੇ ਆਪਾਂ ਇਹਦੇ ਬਾਰੇ ਵੀ ਚੰਗੀ ਵੱਡੀ ਮੁਲਾਕਾਤ ਕਰਾਂਗੇ ਨਾ ਕਰਨ। ਤੇ ਬਾਬਿਆਂ ਨੇ ਕਿਹਾ ਵੀ ਤੂੰ ਬਾਹਰ ਅੰਦਰ ਨਹੀਂ ਜਾਵੇਂਗਾ, ਤੇਰਾ ਇੱਥੇ ਹੀ ਗਾਈਆਂ ਦੀ ਸੇਵਾ ਕਰਿਆ ਕਰੇਂਗਾ ਤੇ ਇੱਥੇ ਪੁਲਿਸ ਵਾਲਾ ਬਣਾ ਦੇਣਾ ਤੈਨੂੰ।
ਗਾਈਆਂ ਦੀ ਸੇਵਾ ਕਰਿਆ।
ਵਾਹਿਗੁਰੂ ਮਿਹਰਾਂ ਕਰਨਾ। ਆ ਵੇਖੋ ਜੀ ਗਾਈਆਂ ਮਾਈਆਂ, ਮੈਨੂੰ ਤਾਂ ਡਰ ਲੱਗਣ ਡਿਆ ਪਿਆ ਹੁਣ, ਮੈਂ ਤੇ ਥੱਲੇ ਨੂੰ ਨਹੀਂ ਆਉਣ ਡਿਆ। ਅੱਗੇ ਇੱਕ ਸਿੰਗਾਂ ਤੇ ਚੁੱਕ ਦੇਣ ਲੱਗੀ ਸੀ।
ਰਾਜੇ, ਤੇਰਾ ਉਹਨੇ ਨੁਕਸਾਨ ਕਰ ਦੇਣਾ।
ਨੁਕਸਾਨ ਹੋ ਜਾਣਾ ਏ ਹੁਣੇ ਤੇ ਹਲੇ ਨਵੇਂ ਨਵੇਂ ਵਲੌਗ ਸ਼ੁਰੂ ਕੀਤੇ ਆ। ਹਾਏ, ਕੀ ਬਣ ਡਿਆ? ਲਾ ਦੋ ਛੋਟਾ ਜਿਹਾ ਕਰ, ਬੋਲੇ ਸੋ ਨਿਹਾਲ। ਉਧਰ ਵੀ ਸਾਡੇ ਵੀਰ ਲੈ ਕੇ ਆਏ। ਵੀਰ ਜੀ, ਕੀ ਲੈ ਆਏ ਜੇ? ਵੀਰ ਸਾਡੇ ਤੂੜੀ ਲੈ ਕੇ ਆਏ। ਵੀਰ, ਕਿਹੜਾ ਪਿੰਡ? ਇਨੋਕੋਟ ਤੋਂ ਵੀਰ ਸਾਡੇ ਤੂੜੀ ਲੈ ਕੇ ਆਏ ਨੇ, ਬੜੀ ਸੇਵਾ ਵਾ। ਰੱਬ ਸਾਰੇ ਵੀਰ ਭਰਾਵਾਂ ਦੀਆਂ ਚੜ੍ਹਦੀਆਂ ਕਲਾਵਾਂ ਕਰੇ। ਲਓ ਜੀ ਗਾਣਾ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਧਰ ਹੁਣ ਵੀਰ ਹੁਣਾਂ ਨੇ ਚੋਕਰ ਤੇ ਲੂਣ ਨੂੰ ਰਲਾ ਦਿੱਤਾ ਵਾ ਵੀ ਹੁਣ ਗਾਈਆਂ ਨੂੰ ਵੀ ਖਾਣ ਦੇ ਵਿੱਚ ਬਹੁਤ ਹੀ ਸਵਾਦ ਮਿਲੇਗਾ। ਆ ਸਾਡੇ ਵੀਰ ਜਿਹੜੇ ਇਨੋਕੋਟ ਤੋਂ ਆਏ, ਵੀਰ ਉਹਨਾਂ ਦੀ ਸੇਵਾ ਬਹੁਤ ਜ਼ਿਆਦੀ ਆ। ਵੇਖੋ, ਰੋਜ਼ ਦਿਹਾੜੀ ਵੀਰ ਜੀ ਇਹਨਾਂ ਨੇ ਲੈ ਕੇ ਆਉਣਾ, ਪੱਠਾ ਦਿੱਤਾ ਵੀ ਜੋ ਵੀ ਹੋਇਆ। ਬਹੁਤ ਵਧੀਆ ਸੇਵਾ ਵੀਰ ਹੁਣਾਂ ਦੀ, ਰੱਬ ਚੜ੍ਹਦੀਆਂ ਕਲਾਵਾਂ ਕਰੇ।
ਅੱਖਾਂ 'ਚ ਪੈਂਦੀ।
ਇੱਧਰ ਸਾਡੇ ਨਿਹੰਗ ਸਿੰਘ ਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਆ ਆ ਜੀ ਮਾਝਾ ਅਸਲੀ ਆ ਆ ਜੀ, ਗਾਣਿਆਂ ਜਿੰਨਾ ਬੋਲੋ ਕਿ ਨਹੀਂ ਕਰਨੇ ਵੀਰ? ਆ ਆ ਮਾਝਾ ਅਸਲੀ। ਵਾਹਿਗੁਰੂ ਵਾਹਿਗੁਰੂ। ਇੱਧਰ ਹੁਣ ਬੱਲੀ ਸਾਡੇ ਵੀਰ ਨੇ ਟਾਪਾ ਸਾਰਾ ਕਰਤਾ ਏ ਸਾਫ ਸਫਾਈ, ਬੋਰੇ ਬਾਰੇ ਸਾਂਭਣ ਲੱਗਾ ਭਰਾ ਮੇਰਾ। ਗਾਈਆਂ ਮਾਈਆਂ ਖੜੀਆਂ ਵਾ, ਵੇਖਣ ਡਈਆਂ ਵੀ ਕਦੋਂ ਜਾਣ ਤੇ ਕਦੋਂ ਹੀ ਖਾਈਏ। ਉੱਤੇ ਥੋੜ੍ਹਾ ਹਰਿਆ ਵੀ ਸੁੱਟਦੇ ਹੋਵੇ ਨਾ ਓਏ। ਵੇਖ ਲਾ, ਪਰਾਂ ਸੁੱਟ ਦਾਂਗੇ ਮਾੜਾ ਜਿਹਾ। ਵੇਖ ਓਏ, ਗਾਈਆਂ ਆਉਣ ਡੈ ਪਈਆਂ ਇੱਧਰ ਹੁਣ ਇਕੱਠੀਆਂ, ਵੇਖ ਓਏ। ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਵਾਹਿਗੁਰੂ ਜੀ ਮਿਹਰਾਂ ਕਰੋ।
ਬਾਬੇ ਬਕਾਲੇ ਤੇ ਮੈਨੂੰ ਆਹ ਬੜਾ ਵਧੀਆ ਲੱਗਦਾ ਏ ਭਰਾਵਾ, ਨਿਸ਼ਾਨ ਸਾਹਿਬ ਉਹਦਾ ਹਨਾ ਓਏ, ਸਭ ਤੋਂ ਜ਼ਿਆਦਾ ਨਿਸ਼ਾਨ ਸਾਹਿਬ ਬਾਬਾ ਬਕਾਲੇ ਆ। ਬਾਬਾ ਜੋਗਾ ਸਿੰਘ ਜੀ ਦੇ ਦਰਸ਼ਨ ਕਰਨ ਪਹੁੰਚੇ ਆ ਵਾਹਿਗੁਰੂ ਜੀ। ਬਾਬਾ ਜੋਗਾ ਸਿੰਘ ਜੀ ਇੱਥੇ ਗੁਰਦੁਆਰਾ ਛਾਉਣੀ ਸਾਹਿਬ ਪਹੁੰਚੇ ਸੀ। ਵਾਹਿਗੁਰੂ ਜੀ, ਪਤਾ ਲੱਗਾ ਸਾਨੂੰ ਤੇ ਦਰਸ਼ਨ ਕਰਨ ਆਏ ਵਾਹਿਗੁਰੂ ਜੀ। ਨਾਲ ਮੇਰੇ ਸਾਥੀ, ਮੇਰਾ ਵੀਰ ਬੱਲੀ, ਛੋਟਾ ਵੀਰ ਕਰਨ ਵੀਰ ਹੋਣੀ, ਉਂਗਰੀ ਵੀਰ ਹੋਣੀ, ਸਾਰੇ ਵੀਰ ਹੋਣੀ ਦਰਸ਼ਨ ਕਰਨ ਆਏ। ਵਾਹਿਗੁਰੂ ਮਿਹਰਾਂ ਕਰਿਓ।
ਬਾਊ ਨੂੰ ਮਿਲ ਲਿਓ, ਮੈਂ ਬਾਊ ਨੂੰ ਮਿਲ ਲਿਓ ਕਹਿ ਦਾਂਗੇ।
ਵਾਹਿਗੁਰੂ ਜੀ, ਅਸਲੀ ਮਾਝਾ ਆ ਜੇ। ਬੋਲੇ ਸੋ ਨਿਹਾਲ। ਅਸਲੀ ਮਾਝਾ ਆ ਜੇ ਵਾਹਿਗੁਰੂ, ਵਿਖਾਤਾ ਯਾਰ ਤੁਹਾਨੂੰ। ਬਾਬਾ ਬਕਾਲਾ ਸਾਹਿਬ ਤੋਂ ਪਿੰਡ ਨੂੰ ਘਰੇ ਜਾਣ ਡੇ ਆ ਜੀ। ਘੁੰਗਰੀ ਵੀਰ ਹੁਣੀ ਬੈਠੇ ਆ। ਵੀਰ ਹੁਣਾਂ ਨੇ ਦੇਗਾਂ ਛਕੀਆਂ ਤੇ ਅਸੀਂ ਇੱਧਰ ਸ਼ਰਦਾਈਆਂ ਹੀ ਛਕੀਆਂ। ਵਾਹਿਗੁਰੂ ਜੀ। ਪਿੰਡ ਐਂਟਰੀ ਹੋ ਗਈ ਆ ਤੇ ਬੱਲੀ ਮੇਰਾ ਵੀਰ ਗਾੜੀ ਬੰਪਰ ਤੇ ਬੈਠਾ ਆ। ਹੁੰਦਾ ਭਜਾਈ ਨਾ, ਮੈਂ ਵੀ ਟਰੈਕਟਰ ਹੌਲੀ ਰੱਖਿਆ ਥੋੜਾ। ਨਾਲ ਵੀਰ ਕਰਨੇ ਆ। ਆ ਜਾ ਆਪਣੇ ਪਿੰਡ ਦੇ ਸਾਥੀ ਸਾਰੇ ਭਰਾ ਆਪਣੇ। ਆ ਨਿੱਕਾ ਬਰਗਰ ਵਾਲਾ ਆ ਭਰਾ ਸਾਡਾ ਕੋਮਲ ਐਕਟਰ ਅਰਸ਼ ਵੀਰ, ਇਹ ਨਵੇਂ ਆਏ ਇੰਡਸਟਰੀ 'ਚ ਨਾ ਕੋਮਲ, ਹੁਣ ਤੱਕ ਪੈਣੀ ਪੂਰੀ। ਪਾਇਆ ਵਲੌਗ। ਆ ਮੇਰਾ ਪਿੰਡ ਆ ਜੀ। ਆ ਵੇਖੋ ਮੁੰਡੇ ਖਲੋਤੇ ਰਾਤ ਨੂੰ ਸੜਕਾਂ ਤੇ। ਇਧਰ ਚਾਚੇ ਹੋਣੀ ਬੈਠੇ ਗੱਲਾਂ ਬਾਤਾਂ ਕਰਨ ਡਏ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਸਾਡੇ ਪ੍ਰਧਾਨ ਸਾਹਿਬ ਨੇ, ਬੜਾ ਇਹਨਾਂ ਨੂੰ ਕਿਸਾਨੀ ਦੇ ਨਾਲ ਪਿਆਰ ਹੈ ਜੀ। ਹੁਣ ਆਪਾਂ ਪਿੰਡ ਦੀ ਤਰਫ ਵਧਣ ਡਏ ਆ ਜੀ। ਫਿਰ ਜਦੋਂ ਜੱਟ ਸਰਪੰਚ ਬਣ ਗਿਆ ਨਾ ਓਏ, ਐਦਾਂ ਘੁੰਮਿਆ ਕਰਨਾ ਈ ਪਿੰਡ ਫਿਰ ਐਦਾਂ। ਆ ਢੋਲੇ ਵੀਰ, ਆਓ ਬਣਾਇਆ। ਆ ਮੇਰਾ ਉਹ ਵੀਰ ਆ ਮੇਰੇ, ਓਏ ਓਏ ਰੋਕਦੇ ਆ। ਆ ਮੇਰਾ ਉਹ ਵੀਰ ਆ ਜਿਹੜਾ ਜੀ, ਸਤਿ ਸ੍ਰੀ ਅਕਾਲ ਜੀ। ਆ ਮੇਰਾ ਉਹ ਵੀਰ ਆ ਜਿਹੜਾ ਪਿੰਡ 'ਚ ਬੱਚਿਆਂ ਨੂੰ ਚੰਗੇ ਰਾਹ ਤੇ ਪਾਉਣ ਡਿਆ। ਭਰਾ ਮੇਰਾ, ਭਰਾ ਦਾ ਬੜਾ ਮਾਣ ਵਾ, ਸਤਿਕਾਰ ਵਾ। ਸਾਰੇ ਛੋਟੇ ਛੋਟੇ ਬੱਚਿਆਂ ਨੂੰ ਮਿਹਨਤ ਲਾਉਂਦਾ ਵੀਰ ਤੇ ਰੋਜ਼ ਕਬੱਡੀ ਖੇਡਦਾ। ਧੰਨਵਾਦ ਵੀਰ, ਮਿਲਦੇ ਆ ਕੱਲ੍ਹ ਗਰਾਊਂਡ 'ਚ। ਓਕੇ।
ਹਾਂਜੀ, ਆਪਾਂ ਪਹੁੰਚ ਚੁੱਕੇ ਜੀ ਪਿੰਡ ਵਾਲਾ ਗੁਰਦੁਆਰਾ ਸਾਹਿਬ। ਲੂਣ ਉੱਥੇ ਵਾਹਿਗੁਰੂ ਜੀ ਗਾਈਆਂ ਨੂੰ ਪਾ ਕੇ ਤੇ ਮੇਰੇ ਨਾਲ ਦੇ ਮੇਰੇ ਸਾਥੀ ਵੀ ਬੈਠੇ ਨੇ, ਬੱਲੀ ਵੀਰ ਪਿੱਛੇ ਆ। ਆਪਾਂ ਆ ਗਏ ਜੀ ਪਿੰਡ ਨੂੰ ਤੇ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਆ। ਲਾਓ ਜੈਕਾਰਾ, ਬੋਲੇ ਸੋ ਨਿਹਾਲ। ਹਾਂਜੀ, ਵਾਹਿਗੁਰੂ ਜੀ ਸਦਾ ਹੀ ਮਿਹਰ ਭਰਿਆ ਹੱਥ ਰੱਖਣਾ ਸਿਰ ਤੇ, ਵਾਹਿਗੁਰੂ ਮਿਹਰਾਂ ਕਰਿਓ।